ਹਾਂਜੀ ਸਚਿਨ ਜੀ, ਅੱਜ ਨਿਯੁਕਤੀ ਪੱਤਰ ਦਿੱਤਾ ਗਿਆ ਹੈ।
ਜੈ ਸ਼੍ਰੀ ਰਾਮ। ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਮੇਰੇ ਨਾਲ ਅੱਜ ਆਏ ਅਰਜੁਨ ਸਿੰਘ ਜੀ, ਜੋ ਸਾਡੇ ਰਾਸ਼ਟਰੀ ਰਾਜਪੂਤ ਮਹਾਸਭਾ ਦੇ ਅਧਿਅਕਸ਼ ਨੇ, ਦੀਪਕ ਜੀ, ਜੋ ਯੂਥ ਦੇ ਚੇਅਰਮੈਨ ਹੈ, ਰਘੂ ਰਾਜਾ ਜੀ, ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਹੈ, ਸ਼ਾਮ ਸੁੰਦਰ ਜੀ, ਜੋ ਰਾਸ਼ਟਰੀ ਸੰਯੋਜਕ ਨੇ, ਵਿਕਾਸ ਜੀ, ਜੋ ਰਾਸ਼ਟਰੀ ਯੂਥ ਦੇ ਉਪ ਪ੍ਰਧਾਨ ਹੈ, ਤੇ ਮੈਡਮ ਸੋਨੀਆ ਜੀ, ਜੋ ਅੰਮ੍ਰਿਤਸਰ ਦੀ ਮਹਿਲਾ ਵਿੰਗ ਦੀ ਪ੍ਰਧਾਨ ਹੈ, ਤੇ ਬਾਕੀ ਵੀ ਮਹਿਲਾ ਦੀ ਨੇਤਾ ਆਏ ਆ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਮੈਡਮ ਪਾਇਲ ਜੀ ਨੂੰ ਅੰਮ੍ਰਿਤਸਰ ਦਾ ਜ਼ਿਲ੍ਹਾ ਮਹਾਸਚਿਵ ਨਿਯੁਕਤ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਮਹਿਲਾਵਾਂ ਦੀ ਜੋ ਪ੍ਰੋਬਲਮ ਹੈ, ਜੋ ਉਹਨਾਂ ਨੂੰ ਮੁਸ਼ਕਿਲਾਂ ਆ ਰਹੀਆਂ, ਉਹਨਾਂ ਨੂੰ ਇਹ ਹੱਲ ਕਰਨਗੇ ਤੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਮਹਿਲਾ ਵਿੰਗ ਜਿਹੜਾ ਮਜ਼ਬੂਤ ਕਰਨਗੇ। ਮੈਂ ਇੱਕ ਅੱਜ ਸਮਾਜ ਦੇ ਵਿੱਚ ਲੋਕਾਂ ਨਾਲ, ਹਿੰਦੂ ਸਮਾਜ ਨਾਲ ਪੰਜਾਬ ਦੇ ਜਿਹੜੇ, ਉਹਨਾਂ ਨਾਲ ਗੱਲ ਕਰਨਾ ਚਾਹੁੰਦਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਕਾਨੂੰਨ ਲੈ ਕੇ ਆ ਰਹੀ ਹੈ ਬੇਅਦਬੀ ਦਾ, ਜਿਹਦੇ 'ਚ ਜਿਹੜਾ ਇੰਚਾਰਜ ਹੈ ਨੂੰ ਲਗਾਇਆ ਗਿਆ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਜਲਦੀ ਉਹਨਾਂ ਨੂੰ ਇੱਕ ਮੰਗ ਪੱਤਰ ਦੇਗੀ। ਉਹ ਮੰਗ ਪੱਤਰ ਕਿ ਵੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਹਿੰਦੂ ਮੰਦਿਰ ਹੈ, ਉਹਨਾਂ ਨੂੰ ਬੇਅਦਬੀ ਦੇ ਵਿੱਚ ਸ਼ਾਮਿਲ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਕਾਨੂੰਨ ਪਾਸ ਕੀਤਾ ਹੈ, ਜਿਹੜਾ ਬੇਅਦਬੀ ਦਾ ਜਿਹੜਾ ਪਾਸ ਹੋਣ ਜਾ ਰਿਹਾ ਹੈ, ਉਸ ਵਿੱਚ ਹੋਲੀ ਬੁੱਕਸ ਰੱਖੀਆਂ ਗਈਆਂ, ਜਿਸ ਤਰ੍ਹਾਂ ਗ੍ਰੰਥ ਸਾਹਿਬ ਹੋ ਗਏ, ਭਗਵਤ ਗੀਤਾ ਹੋ ਗਏ, ਲੇਕਿਨ ਹਿੰਦੂ ਮੰਦਿਰ ਨਹੀਂ ਸ਼ਾਮਿਲ ਕੀਤੇ ਗਏ। ਸਾਡੀ ਮੰਗ ਹੈ ਕਿ ਹਿੰਦੂ ਮੰਦਿਰ ਸ਼ਾਮਿਲ ਕੀਤੇ ਜਾਣ। ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਗਊ ਵੱਧ ਹੋ ਰਹੇ ਆ, ਗਊ ਜਿਹੜੀ ਹੱਤਿਆ, ਉਸ ਤੇ 302 ਦਾ ਮੁਕੱਦਮਾ ਦਰਜ ਕੀਤਾ ਜਾਵੇ। ਨਾਲ ਪੰਜਾਬ ਦੇ ਵਿੱਚ ਹਿੰਦੂਆਂ ਦੇ ਕੋਲੋਂ, ਸਾਰੀ ਪੰਜਾਬ ਦੀ ਜਨਤਾ ਕੋਲੋਂ ਗਊ ਸੈਸ ਦੇ ਨਾਮ ਤੇ ਕਰੋੜਾਂ ਰੁਪਏ ਇਕੱਠੇ ਕੀਤੇ ਜਾ ਰਹੇ ਆ, ਲੇਕਿਨ ਪੰਜਾਬ ਦੇ ਹਿੰਦੂ ਸਮੁਦਾਇ ਦਾ ਗਊ ਮਾਤਾ ਦੇ ਵਿੱਚ ਬਹੁਤ ਆਸਥਾ ਹੈ। 33 ਕੋਟੀ ਦੇਵੀ ਦੇਵਤਾ ਗਊ ਮਾਤਾ ਦੇ ਵਿੱਚ ਵਾਸ ਕਰਦੇ ਨੇ। ਇਹ ਹਿੰਦੂਆਂ ਦੀ ਆਸਥਾ ਹੈ, ਲੇਕਿਨ ਸਾਡੀ ਆਸਥਾ ਦੇ ਨਾਲ ਪੰਜਾਬ ਦੀ ਸਰਕਾਰ ਖੇਲ ਰਹੀ ਹੈ। ਅਸੀਂ ਉਸ ਦੇ ਨਾਲ ਬਿਲਕੁਲ ਨਹੀਂ ਖੇਲਣ ਦੇਵਾਂਗੇ। ਸਾਡੀ ਮੰਗ ਹੈ ਕਿ ਪੰਜਾਬ ਦੇ ਵਿੱਚ ਹਿੰਦੂ 40% ਜਿਹੜੀ ਹਿੰਦੂਆਂ ਦੀ ਆਬਾਦੀ ਹੈ, ਹਿੰਦੂ ਅਲਪਸੰਖਿਅਕ ਨੇ, ਸਿੱਖ ਬਹੁਮਤ ਦੇ ਵਿੱਚ ਹੈਗੇ ਨੇ, ਲੇਕਿਨ ਹਿੰਦੂਆਂ ਨੂੰ ਅਲਪਸੰਖਿਅਕ ਹੋਣ ਦੇ ਨਾਤੇ ਹਿੰਦੂਆਂ ਨੂੰ ਪੰਜਾਬ ਦੇ ਵਿੱਚ ਹਿੰਦੂ ਬੱਚਿਆਂ ਨੂੰ ਵਿਸ਼ੇਸ਼ ਸਰਕਾਰੀ ਨੌਕਰੀਆਂ ਵਿੱਚ ਰਿਆਇਤ ਦਿੱਤੀ ਜਾਣੀ ਚਾਹੀਦੀ ਹੈ। ਸਾਡੀ ਮੰਗ ਹੈ, ਆਤੰਕਵਾਦ ਦੌਰ ਦੇ ਵਿੱਚ 35,000 ਨਿਰਦੋਸ਼ ਹਿੰਦੂ ਮਾਰੇ ਗਏ। 781 ਕਰੋੜ ਰੁਪਈਆ ਕੈਪਟਨ ਅਮਰਿੰਦਰ ਸਿੰਘ ਨੇ ਰਿਲੀਜ਼ ਕੀਤਾ, ਅੱਜ ਤੱਕ ਸਿਰਫ ਉਹ ਕਿਤਾਬਾਂ ਦੇ ਵਿੱਚ ਹੈ। ਸਾਡੀ ਮੰਗ ਹੈ ਕਿ ਉਹ 781 ਕਰੋੜ ਰੁਪਈਆ ਜਲਦ ਤੋਂ ਜਲਦ ਰਿਲੀਜ਼ ਕੀਤਾ ਜਾਵੇ। ਸਾਡੀ ਮੰਗ ਹੈ, 1991 ਦੇ ਵਿੱਚ ਇੱਕ ਵਰਸ਼ਿਪ ਐਕਟ ਪਾਸ ਕੀਤਾ ਗਿਆ ਸੀ ਜੋ ਕਾਂਗਰਸ ਵੱਲੋਂ ਹੈ। ਸਾਡੀ ਕੇਂਦਰ ਸਰਕਾਰ ਤੋਂ ਮੰਗ ਹੈ ਕਿ ਉਹ ਵਰਸ਼ਿਪ ਐਕਟ ਜਿਹੜਾ ਉਹਨੂੰ ਰੱਦ ਕੀਤਾ ਜਾਵੇ। ਉਹ ਐਕਟ ਇਸ ਤਰ੍ਹਾਂ ਦਾ ਸੀ ਕਿ ਵੀ ਜਿਵੇਂ ਮੁਗਲਾਂ ਨੇ ਜਦੋਂ ਹਿੰਦੁਸਤਾਨ ਤੇ ਆਏ, ਉਹ 100 ਤੋਂ ਵੱਧ ਹਿੰਦੂ ਮੰਦਿਰ ਜਿਹੜੇ ਆ ਉਹਨਾਂ ਨੇ ਮਸਜਿਦ ਬਣਾ ਦਿੱਤੇ। ਅੱਜ ਅਸੀਂ ਉਹ ਐਕਟ ਦੇ ਵਿੱਚ ਕਾਂਗਰਸ ਨੇ ਕੀ ਕੀਤਾ, ਉਹ ਐਕਟ ਲਿਆ ਕੇ ਜਿਹੜੇ ਮੰਦਿਰ ਹਿੰਦੂਆਂ ਦੇ ਮਸਜਿਦ ਦੇ ਰੂਪ 'ਚ ਬਣਾ ਦਿੱਤੇ ਗਏ ਸੀ, ਅਸੀਂ ਉਹ ਮਸਜਿਦ ਨੂੰ ਹਿੰਦੂ ਦੇ ਮੰਦਿਰ ਦੇ ਰੂਪ 'ਚ ਦੁਬਾਰਾ ਨਹੀਂ ਕਰ ਸਕਦੇ ਸੀ। ਇਸ ਲਈ ਸਾਡੀ ਮੰਗ ਹੈ, ਲੇਕਿਨ ਉਸ ਸਮੇਂ ਜਦੋਂ ਇਹ ਐਕਟ ਪਾਸ ਹੋਇਆ ਤੇ ਰਾਮ ਮੰਦਿਰ ਦਾ ਮੁੱਦਾ ਕੋਰਟ 'ਚ ਚੱਲ ਰਿਹਾ ਸੀ, ਉਹ ਇਸ ਐਕਟ ਦੇ ਵਿੱਚ ਸ਼ਾਮਿਲ ਨਹੀਂ ਸੀ। ਸਾਡੀ ਮੰਗ ਹੈ ਕੇਂਦਰ ਸਰਕਾਰ ਤੋਂ ਜਲਦ ਤੋਂ ਜਲਦ 1991 ਜੋ ਵਰਸ਼ਿਪ ਐਕਟ ਹੈ, ਉਹਨੂੰ ਕੈਂਸਲ ਕੀਤਾ ਜਾਵੇ। ਸਾਡੀ ਮੰਗ ਹੈ ਕਿ ਜਨਸੰਖਿਆ ਕਾਨੂੰਨ ਜਲਦ ਤੋਂ ਜਲਦ ਲਿਆਇਆ ਜਾਵੇ। ਦੇਸ਼ ਦੇ ਵਿੱਚ ਮੁਸਲਿਮ ਸਮੁਦਾਇ ਦੀ ਜਿਹੜੀ ਜਨਸੰਖਿਆ ਹੈ, ਬਹੁਤ ਵੱਧ ਰਹੀ ਹੈ, ਜੋ ਕਿ ਸਾਡੇ ਜਿਹੜੇ ਹਿੰਦੂਆਂ ਦੇ ਜਿਹੜੇ ਬੱਚੇ ਆ, ਅਸੀਂ ਇੱਕ ਜਾਂ ਦੋ ਤੋਂ ਵੱਧ ਨਹੀਂ ਕਰਦੇ, ਲੇਕਿਨ ਮੁਸਲਮਾਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਿਆਹ ਕਰਦੇ ਨੇ। ਜਲਦ ਤੋਂ ਜਲਦ ਜਨਸੰਖਿਆ ਕਾਨੂੰਨ ਲਿਆਇਆ ਜਾਵੇ, ਕਿਉਂਕਿ ਜਿੱਥੇ ਮੁਸਲਿਮ ਆਬਾਦੀ ਹੁੰਦੀ ਹੈ ਜ਼ਿਆਦਾ ਤੋਂ ਜ਼ਿਆਦਾ ਇਸਲਾਮਿਕ, ਉਹ ਦੇਸ਼ ਦੇ ਵਿੱਚ ਹਮੇਸ਼ਾ ਮੁਸ਼ਕਲਾਂ ਪੈਦਾ ਹੁੰਦੀਆਂ। ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿੰਨੀ ਗੁੰਡਾਗਰਦੀ ਫੈਲ ਰਹੀ ਹੈ, ਉਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ। ਤੇ ਖਾਲਿਸਤਾਨ ਜਿਹੜਾ ਇੱਕ ਸ਼ਬਦ ਹੈ, ਜੋ ਵਿਅਕਤੀ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਨਾਅਰਾ ਲਗਾਏਗਾ, ਉਸ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ। ਜੈ ਸ਼੍ਰੀ ਰਾਮ।
ਸਾਹਮਣੇ ਦੁਬਾਰਾ ਆਪਣਾ ਨਾਮ ਦੱਸ ਦਿਓ।
ਮੈਂ ਅੱਜ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਆਪਣੀ ਸੰਸਥਾ ਦੇ ਵਿੱਚ ਸ਼ਾਮਿਲ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੋ ਇਹਨਾਂ ਨੇ ਮੈਨੂੰ ਅਹੁਦਾ ਦਿੱਤਾ ਹੈ, ਮੈਂ ਉਹ ਅਹੁਦੇ ਤੇ ਬਿਲਕੁਲ ਹੀ ਬਖੂਬੀ ਕਾਬਿਲ ਉਤਰਾਂਗੀ। ਜੋ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਮੈਂ ਉਹਦਾ ਪੂਰਾ ਪੂਰਾ ਧਿਆਨ ਨਾਲ ਕੰਮ ਕਰਾਂਗੀ। ਜੋ ਮੇਰੀਆਂ ਮਹਿਲਾਵਾਂ ਨੇ, ਜਿਨ੍ਹਾਂ ਦੇ ਉੱਤੇ ਜੋ ਵੀ ਅੱਤਿਆਚਾਰ ਹੁੰਦੇ ਆ, ਮੈਂ ਉਹਨਾਂ ਦਾ ਜ਼ਰੂਰ ਸੁਣਾਂਗੀ ਤੇ ਮੈਂ ਆਪਣੇ ਵੱਲੋਂ ਪੂਰਾ ਪੂਰਾ ਸਮਰਥਨ ਦੇਵਾਂਗੀ।
ਜੈ।